ਇਹ ਚੀਜ਼ ਮਨਾ ਵਾ, ਤੁਸੀਂ ਇਹਨੂੰ ਇੱਥੋਂ ਬਾਹਰ ਲੈ ਜਾਓ, ਇਹ ਅਸੀਂ ਆਪਣੇ ਪੈਲਸ 'ਚ ਅਲਾਉ ਨਹੀਂ ਕਰਨਾ, ਠੀਕ ਹੈ ਜੀ?
ਤੁਸੀਂ ਇੱਥੋਂ ਬਾਹਰ ਲੈ ਜਾਓ।
ਅੰਦਰ ਐਂਟਰੀ ਇਹਦੀ ਬੈਨ ਹੈ, ਠੀਕ ਹੈ ਜੀ? ਉਹਨਾਂ ਨੂੰ ਸਪੈਸ਼ਲ ਕਹਿ ਦਿਓ, ਬੁਕਿੰਗ ਵੇਲੇ ਸਪੈਸ਼ਲ ਕਹਿ ਦਿਓ ਉਹਨੂੰ, ਬੁਕਿੰਗ ਵੇਲੇ ਕੰਡੀਸ਼ਨ ਰੱਖ ਦਿਓ, ਸਾਰੇ ਜਿਹੜੇ ਕੰਡੀਸ਼ਨ ਰੱਖ ਦਿਓ ਵੀ ਵਿਦ ਵੈਪਨ ਬੰਦਾ ਅੰਦਰ ਅਲਾਉ ਨਹੀਂ ਕੀਤਾ ਜਾਏਗਾ।
ਹਾਂਜੀ।
ਪੈਲਸ ਵਾਲਿਆਂ ਨਾਲ ਮੀਟਿੰਗ ਕੀਤੀ ਗਈ ਆ, ਕੀ ਕਾਰਨ ਹੋਇਆ?
ਅੱਜ ਅਸੀਂ ਨਕੋਦਰ ਦੇ ਜਿੰਨੇ ਮੈਰਿਜ ਪੈਲੇਸਿਸ ਸੀ, ਉਹਨਾਂ ਦੇ ਓਨਰਸ ਔਰ ਮੈਨੇਜਰਸ ਨਾਲ ਮੀਟਿੰਗ ਕੀਤੀ ਹੈ, ਉਹਨਾਂ ਨੂੰ ਅਵੇਅਰ ਕਰਨ ਨੂੰ, ਜਾਣੂ ਕਰਾਉਣ ਨੂੰ ਕਿ ਮੈਰਿਜ ਪੈਲੇਸਿਸ ਵਿੱਚ ਜਾਂ ਕਿਸੇ ਵੀ ਪਬਲਿਕ ਸਪੇਸ ਵਿੱਚ ਜਿੱਥੇ ਪਬਲਿਕ ਗੈਦਰਿੰਗ ਹੁੰਦੀ ਹੈ, ਵੈਪਨ ਦਾ, ਕਿਸੇ ਫਾਇਰ ਆਰਮ ਦਾ ਕੈਰੀ ਕਰਨਾ ਅਲਾਉਡ ਨਹੀਂ ਹੈ। ਤੇ ਇਹ ਜਿਹੜੇ ਮੈਰਿਜ ਪੈਲੇਸਿਸ ਵਿੱਚ ਕਈ ਵਾਰ ਸੈਲੀਬ੍ਰੇਟਰੀ ਫਾਇਰਿੰਗ ਦੇ ਇੰਸੀਡੈਂਟਸ ਹੋ ਜਾਂਦੇ ਆ, ਉਹਦੇ ਕਰਕੇ ਕਈ ਅਨਫੋਰਚੂਨੇਟ ਇੰਸੀਡੈਂਟਸ ਹੋ ਜਾਂਦੇ ਆ, ਉਹਨਾਂ ਨੂੰ ਠੱਲ੍ਹ ਪਾਉਣ ਨੂੰ, ਉਹਨਾਂ ਨੂੰ ਰੋਕਣ ਨੂੰ ਔਰ ਲੋਕਾਂ ਨੂੰ ਅਵੇਅਰ ਕਰਨ ਨੂੰ ਅਸੀਂ ਅੱਜ ਇਹ ਮੀਟਿੰਗ
ਮੈਮ, ਕਈ ਵਾਰ ਦੇਖਣ ਜਾਂਦਾ ਕਿ ਪੈਲਸਾਂ ਦੇ ਵਿੱਚ ਜਿਹੜਾ ਹੈਗਾ ਸ਼ਰੇਆਮ ਫਾਇਰਿੰਗ ਕੀਤੀ ਜਾਂਦੀ ਹੈਗੀ ਆ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਇਹਦੇ ਪ੍ਰੋਹਿਬਿਟਰੀ ਆਰਡਰਸ ਡੀਸੀ ਵੱਲੋਂ ਵੀ ਜਾਰੀ ਹੈ ਤੇ ਉਹੀ ਅਵੇਅਰ ਕਰਨ ਨੂੰ ਅਸੀਂ ਅੱਜ ਮੀਟਿੰਗ ਕੀਤੀ ਸੀ। ਇਹਦੇ 'ਚ ਮੈਰਿਜ ਪੈਲੇਸਿਸ ਵਿੱਚ ਅਲਾਉਡ ਨਹੀਂ ਹੈ ਤੇ ਜਸਟ ਇਨ ਕੇਸ ਕੋਈ ਇਨਸੀਡੈਂਟ ਆਉਂਦਾ ਹੈ, ਕੋਈ ਇਨਫੋਰਮੇਸ਼ਨ ਆਉਂਦੀ ਹੈ, ਤਾਂ ਮੈਰਿਜ ਪੈਲੇਸ ਓਨਰ ਨੂੰ ਜਾਂ ਮੈਨੇਜਰ ਨੂੰ ਪੁਲਿਸ ਨੂੰ ਇਨਫੋਰਮ ਕਰਨਾ ਬਣਦਾ ਹੈ।
ਜਦੋਂ ਪੈਲਸ ਦੇ ਐਂਟਰ ਹੁੰਦਾ ਹੈਗਾ ਕੋਈ ਵੀ ਵਿਅਕਤੀ, ਉਹਦੀ ਕੋਈ ਚੈਕਿੰਗ ਵਗੈਰਾ ਵਾਸਤੇ ਵੀ ਕੋਈ ਪ੍ਰਬੰਧ ਕੀਤੇ ਜਾਣਗੇ?
ਬਿਲਕੁਲ ਕੀਤੇ ਜਾਣਗੇ ਜੀ। ਇਹਨਾਂ ਦੀ ਫ੍ਰਿਸਕਿੰਗ ਤੇ ਜਿਹੜੇ ਮੈਟਲ ਡਿਟੈਕਟਰਸ ਹੈ ਉਹ ਲਾਏ ਜਾਣਗੇ ਕਿ ਗਲਤੀ ਨਾਲ ਵੀ ਕੋਈ ਫਾਇਰ ਆਰਮ, ਕੋਈ ਵੈਪਨ ਅੰਦਰ ਨਾ ਲੈ।
ਜਿਹੜਾ ਪੈਲਸ ਦੇ ਵਿੱਚ ਇਸ ਤਰ੍ਹਾਂ ਦੀ ਫਾਇਰਿੰਗ ਹੁੰਦੀ ਹੈਗਾ, ਉਹਦਾ ਜ਼ਿੰਮੇਵਾਰ ਕੌਣ ਹੁੰਦਾ ਹੈ?
ਉਹਦਾ ਜ਼ਿੰਮੇਵਾਰ ਜਿਹੜੇ ਫਾਇਰਿੰਗ ਕਰਦੇ ਆ ਜੀ ਉਹ ਹੁੰਦੇ ਆ, ਜਿਹੜੇ ਪੈਲੇਸ ਦੇ ਮੈਨੇਜਰ ਤੇ ਓਨਰ ਹੈ ਉਹ ਵੀ ਜ਼ਿੰਮੇਵਾਰ।
ਕਿਉਂਕਿ ਫਿਰੋਜ਼ਪੁਰ ਦੇ ਵਿੱਚ ਵੀ ਇਹ ਘਟਨਾ ਸਾਹਮਣੇ ਆਈ ਹੈਗੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਬਹੁਤ ਅਨਫੋਰਚੂਨੇਟ ਇਨਸੀਡੈਂਟ ਸੀ, ਤਾਂ ਹੀ ਕਰਕੇ ਇਹ ਪਬਲਿਕ ਪਲੇਸਿਸ ਵਿੱਚ ਆਪਣਾ ਫਾਇਰ ਆਰਮ ਕੈਰੀ ਕਰਨਾ ਅਲਾਉਡ ਨਹੀਂ ਹੈ, ਜਿਹਦੇ ਪ੍ਰੋਹਿਬਿਟਰੀ ਆਰਡਰਸ ਹੈ ਤੇ ਇਹ ਇਲੀਗਲ ਹੈ। ਇਹ ਅਵੇਅਰ ਕਰਨ ਨੂੰ ਅੱਜ ਮੀਟਿੰਗ।
ਕਿਉਂਕਿ ਕਈ ਵਾਰ ਦੇਖਣ ਜਾਂਦਾ ਕਿ ਲਾਇਸੈਂਸ ਤੋਂ ਇਲਾਵਾ ਜਿਹੜੇ ਹੈਗੇ ਆ ਨਜਾਇਜ਼ ਜਿਹੜੇ ਅਸਲਾ ਵੀ ਲੈ ਕੇ ਜਿਹੜੇ ਹੈਗੇ ਪੈਲਸਾਂ ਦੇ ਵਿੱਚ ਐਂਟਰ ਹੋ ਜਾਂਦੇ ਨੇ ਲੋਕ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਲਾਇਸੈਂਸੀ ਵੈਪਨਸ ਵੀ ਅਲਾਉਡ ਨਹੀਂ ਹੈ, ਅਨਲਾਇਸੈਂਸਡ ਤਾਂ ਉਹ ਇੱਕ ਹੋਰ ਜੁਰਮ ਬਣ ਜਾਂਦਾ ਹੈ। ਤੁਸੀਂ ਜੇ ਅਨਲਾਇਸੈਂਸਡ ਵੈਪਨ ਕੈਰੀ ਕਰ ਰਹੇ ਹੋ, ਉਹ ਵੀ ਪਬਲਿਕ ਏਰੀਆ ਵਿੱਚ ਕੈਰੀ ਕਰ ਰਹੇ
ਕੀ ਕਾਰਵਾਈ ਕੀਤੀ ਜਾਏਗੀ ਹੁਣ ਅੱਗੇ?
ਹੋ। ਰੈਲੇਵੈਂਟ ਸੈਕਸ਼ਨਸ ਆਫ BNSS ਦੇ ਅੰਡਰ ਫਿਰ ਇਹਨਾਂ ਦੇ ਖਿਲਾਫ ਔਰ ਆਰਮਸ ਐਕਟ ਦੇ ਅੰਡਰ ਕਾਰਵਾਈ ਕੀਤੀ ਜਾਏਗੀ।
ਅੱਜ ਪੈਲਸ ਵਾਲਿਆਂ ਨੇ ਕੀ ਆਸ਼ਵਾਸਨ ਦਿੱਤਾ?
ਅੱਜ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਉਹ ਮੈਸੇਜਸ ਲਾਉਣਗੇ, ਜਦ ਕੋਈ ਪੈਲੇਸ ਵਿੱਚ ਆਪਣੇ ਪੈਲੇਸ ਦੀ ਬੁਕਿੰਗ ਕਰਾਉਂਦਾ ਫੰਕਸ਼ਨ ਲਈ, ਜਦ ਉਹਨਾਂ ਨੂੰ ਅਵੇਅਰ ਕਰਨਗੇ ਤੇ ਜੇ ਫੰਕਸ਼ਨ ਵਿੱਚ ਫਿਰ ਵੀ ਕੋਈ ਕੈਰੀ ਕਰਕੇ ਲਿਆਉਂਦਾ ਤਾਂ ਪੁਲਿਸ ਨੂੰ ਇਨਫੋਰਮ ਕਰਨਗੇ।